ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵੀਲਾ ਤੇਜਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਫੌਜੀ ਫਾਰਮ ਤੇ ਆਪਾਂ ਪਹੁੰਚੇ ਆ। ਤੇ ਇਹ ਸਾਰਾ ਹੀ ਮਾਲ ਜਿਹੜਾ ਵਿਕਾਊ ਆ ਤੇ ਰੇਟ ਬਿਲਕੁਲ ਜਾਇਜ਼ ਹੀ ਜਿਹੜੇ ਅੱਜ ਕਹਿੰਦੇ ਪਾਉਣੇ ਆ। ਤੇ ਆ ਝੋਟੀਆਂ ਵੀ ਜਿਹੜੀਆਂ ਤੁਹਾਨੂੰ ਸੂਈਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ, ਕਾਫੀ ਖੂਬਸੂਰਤ ਝੋਟੀਆਂ ਵਾ ਜਿਹੜੀਆਂ, ਤੇ ਰੇਟ ਇਹਨਾਂ ਦੇ ਵੀ ਬਿਲਕੁਲ ਕਹਿੰਦੇ ਕਿ ਨੋਰਮਲ ਹੀ ਜਿਹੜੇ ਅੱਜ ਪਾਉਣੇ ਆ। ਇੱਕ ਝੋਟੀ ਆ ਗੱਭਣ ਆ ਤੇ ਦੋ ਸੂਈਆਂ ਵਾ। ਤੇ ਬਾਕੀ ਕੋਈ 10-12 ਪਸ਼ੂ ਅੱਜ ਤੁਹਾਨੂੰ ਟੋਟਲ ਦਿਖਾਵਾਂਗੇ ਤੇ ਗੱਲਬਾਤ ਵੀ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਰਪ੍ਰੀਤ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਬਾਬੇ ਦੀ ਬੜੀ ਕਿਰਪਾ ਜੀ।
ਚਲੋ ਵਧੀਆ ਚਾਹੀਦਾ। ਵਿਕ ਗਿਆ ਉਦਣ ਵਾਲਾ ਮਾਲ ਫਿਰ?
ਉਦਣ ਵਾਲਾ ਵਿਕ ਗਿਆ ਜੀ। ਅੱਜ ਹਰਪ੍ਰੀਤ ਜੀ ਡੱਕਦਿਆਂ ਡੱਕਦਿਆਂ ਚਾਰ ਵੱਛੀਆਂ ਵੀਰ ਵੇਚਣ ਵਾਲੇ ਲੈ ਗਏ ਆ।
ਅੱਛਾ, ਚਾਰ ਵਿੱਚ ਵਿਕ ਵੀ ਗਈਆਂ ਹੁਣ ਤੋਂ ਪਹਿਲਾਂ।
ਅੱਠ ਵੈੜਾਂ ਦਿਖਾਵਾਂਗੇ ਤੇ ਤਿੰਨ ਚਾਰ ਝੋਟੀਆਂ ਦਿਖਾਵਾਂਗੇ।
ਮਤਲਬ 10-12 ਪਸ਼ੂ ਅਜੇ ਵੀ ਹੈਗੇ
ਅੱਜ ਵੀ ਦਿਖਾਵਾਂਗੇ। ਇੱਕ ਵੀਰਾਂ ਦੀ ਡਿਮਾਂਡ ਹੈ 30 ਕਿਲੋ ਵਾਲੀ ਗਾਂ ਲੈਣੀ ਆ। ਅੱਛਾ। ਅੱਜ ਉਹ ਵੀ ਆਪਣੇ ਫਾਰਮ ਤੋਂ ਮਿਲੂਗੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਫੋਨ ਫਾਨ ਆਉਂਦੇ ਫਿਰ?
ਫੋਨ ਤੇ ਹਰਪ੍ਰੀਤ ਜੀ ਹਾਲੇ ਤੀਕਾਂ ਚੁੱਕੇ ਨਹੀਂ ਜਾਂਦੇ, ਜਿਹੜੇ ਵੀਰਾਂ ਦੇ ਨਹੀਂ ਚੁੱਕੇ ਜਾਂਦੇ ਮਾਫੀ ਮੰਗਦੇ ਆ।
ਠੀਕ ਆ।
ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਦੀਪ ਸਿੰਘ ਜੇ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ ਜੇ, ਤਹਿਸੀਲ ਬਟਾਲਾ।
ਠੀਕ ਆ।
ਹਾਂਜੀ।
ਤੇ ਫੋਨ ਨੰਬਰ?
ਫੋਨ ਨੰਬਰ 9872902905।
ਠੀਕ ਹੈ।
ਇਹ ਵੀਰ ਦਾ ਜੇ ਤੇ ਮੇਰਾ ਹੈਗਾ ਜੇ 8195049556।
ਤੇ ਫੌਜੀ ਫਾਰਮ?
ਫੌਜੀ ਫਾਰਮ ਤੇ।
ਤੇ ਨਾਲ?
ਨਾਲ ਛਿੰਦੋ ਦੀ ਹੱਟੀ।
ਤੇ ਨਾਲ ਛਿੰਦੋ ਦੀ ਹੱਟੀ ਆ।
ਹਰਪ੍ਰੀਤ ਜੀ, ਵੀਰਾਂ ਦੀ ਡਿਮਾਂਡ ਸੀ, ਅੱਜ ਨਿੱਕੇ ਨਿੱਕੇ ਰੇਟ ਕਰ ਦੇਣੇ ਆ।
ਅੱਛਾ।
ਵੀਰ ਕਹਿੰਦੇ ਗਰਮੀ ਵਾਸਤੇ ਗਾਂ ਸਾਹੀਵਾਲ ਵੀ ਵੈੜਾਂ।
ਅੱਜ ਕੋਈ ਵੀਡੀਓ ਪੂਰੀ ਜ਼ਰੂਰ ਵੇਖੇ, ਹਨਾ?
ਸਾਹੀਵਾਲ ਵੱਛੀਆਂ ਵੀ ਹਰਪ੍ਰੀਤ ਜੀ ਦੇ ਦੇਣੀਆਂ, ਫਾਰਮ ਵਾਲੀਆਂ ਵੈੜਾਂ ਵੀ ਦੇ ਦੇਣੀਆਂ।
ਠੀਕ ਹੈ ਜੀ।
ਹਾਂਜੀ, ਤੇ ਫੌਜੀ ਫਾਰਮ ਤੇ ਹਰਪ੍ਰੀਤ ਜੀ 20 ਡੰਗਰ ਹਰ ਟਾਈਮ 15 ਖੜੇ ਹੋਣਗੇ।
ਠੀਕ ਹੈ ਜੀ।
ਫੌਜੀ ਵੀਰ ਨੇ ਆ ਜਾਣਾ ਵਾ ਹਫ਼ਤੇ ਕੁ ਤੀਕਾਂ।
ਹਫ਼ਤੇ ਕੁ ਤੱਕ ਆ ਜਾਣਾ।
ਜਿੰਨੇ ਤੱਕ ਆਉਂਦਾ ਨਹੀਂ ਤਾਂ ਵੀ ਵੈੜਾਂ 15-20 ਮਿਲਿਆ ਕਰਨਗੀਆਂ ਫੌਜੀ ਫਾਰਮ ਤੇ।
ਠੀਕ ਹੈ ਜੀ।
ਵੀਡੀਓ ਨਾ ਵੀ ਪਵੇ, ਵੀਰ ਕੋਈ ਫੋਨ ਲਾ ਕੇ ਪੁੱਛੇ।
ਚਲੋ ਠੀਕ ਹੈ, ਤੇ ਆ ਪਹਿਲੇ ਨੰਬਰ ਵਾਲੀ ਖੋਲੋ ਹਾਂ ਫਿਰ ਤੋਰੀਏ। ਕਾਫੀ ਵੱਡੀ ਗਾਂ ਆ ਜਿਹੜੀ।
ਫਾਰਮ ਵਾਲੀ ਵੈੜ ਆ, ਕੱਲ ਨੂੰ ਹੀ ਗੱਲਾਂ ਕਰੇ।
ਚੰਗੇ ਕੱਦ ਕਾਠ ਦੀ ਆ।
ਇਹ ਹਰਪ੍ਰੀਤ ਜੀ ਥੋੜਾ ਜਿਹਾ ਝੱਬੂ ਦਾ ਬਣਾਉਂਦੀ, ਖੁੱਲੀ ਰਹੀ ਵੱਛੀ।
ਹਾਂ, ਦੇਖ ਸਕਦੇ ਬੋਡੀ ਸਟਰਕਚਰ ਜਿਹੜਾ ਇਹਦਾ ਪੂਰਾ ਵੱਡਾ ਵਾ।
ਹਰਪ੍ਰੀਤ ਜੀ, ਦਿਨ ਵੱਛੀ ਨੇ 15 ਲੈਣੇ ਆ।
ਠੀਕ ਆ।
ਇਹ ਘਰ ਵਾਲੇ ਕਹਿੰਦੇ ਸੀ 32 ਲੀਟਰ ਦੁੱਧ ਕੱਢਦੀ ਆ।
ਅੱਛਾ।
ਪਰ ਕੋਈ ਵੀਰ ਆਪ ਇਹਨੂੰ ਵੇਖ ਲੇ।
ਠੀਕ ਆ, ਆਪਣੀ ਸਮਝ ਨਾਲ ਵੇਖ ਲਿਆ ਨਾ ਕਿੰਨਾ ਕੱਢਦੇ।
ਅਸੀਂ ਗਾਰੰਟੀ ਨਹੀਂ ਦਿੰਦੇ, ਵੀਰ ਆਪੇ ਕੋਈ ਜਾਂਚ ਲੇ ਕਿੰਨੇ ਦੁੱਧ ਵਾਲੀ ਆ।
ਠੀਕ ਹੈ ਜੀ।
ਬਾਕੀ ਇਹ ਨਹੀਂ ਕਿਤੇ ਲੱਤਾਂ ਮਾਰੂਗੀ, ਜਿੱਥੇ ਮਰਜ਼ੀ ਥਣ ਨੂੰ ਜੱਫਾ ਪਾ ਲਓ ਭਾਵੇਂ।
ਠੀਕ ਹੈ ਜੀ, ਬੰਨ੍ਹ ਦੋ ਫਿਰ ਇਹਨੂੰ।
ਜੀ ਚੀਜ਼ਾਂ ਮਿਲਦੀਆਂ ਫੌਜੀ ਫਾਰਮ ਤੇ।
ਠੀਕ ਹੈ ਜੀ।
ਹਰਪ੍ਰੀਤ ਜੀ, ਹਲੇ ਵੱਛੀ ਜਿੰਨੀ ਬਣੀ ਆ, ਇਹਦਾ ਦੁੱਗਣੀ ਬਣਨੀ ਆ।
ਤੇ ਇਹਦਾ ਮੁੱਲ?
ਮੁੱਲ ਹਰਪ੍ਰੀਤ ਜੀ ਇਹਦਾ ਫੋਨ ਤੇ ਕਰਾਂਗੇ, ਇੰਨੀ ਵੱਛੀ ਹੋਰ ਫੁੱਟ ਫੁੱਟ ਬਾਹਰ ਨਿਕਲਣੀ ਆ।
ਠੀਕ ਆ।
ਪਰ ਇਹਦਾ ਫੋਨ ਤੇ ਕਰਾਂਗੇ।
ਇਹਦਾ ਫੋਨ ਤੇ, ਬਾਕੀ ਸਾਰੇ ਦੱਸਣੇ ਆ।
ਬਾਕੀ ਦੱਸਾਂਗੇ ਹਰਪ੍ਰੀਤ ਜੀ।
ਆ ਗੱਭਣ ਜੇ?
ਹਰਪ੍ਰੀਤ ਜੀ ਜਰਸੀ ਵੱਛੀ ਆ, ਦਿਨ 12-13 ਲਊਗੀ।
ਤੋਰੋ ਫਿਰ ਇਹਨੂੰ, ਖੋਲੀ ਜਾਓ ਤੇ ਬੰਨ੍ਹੀ ਜਾਓ ਬਸ ਹੁਣ।
12-13 ਦਿਨ ਜਿਹੜਾ ਇਹ ਖੜੋਗੀ। ਸੋਹਣੀ ਆ ਜਿਹੜੀ ਰੰਗ ਰੂਪ ਦੀ ਜਿਹੜੀ ਸਫਾਈ।
ਹੋਰ ਕਰਨੀ ਆ, ਆਪਾਂ ਲਿਆਉਂਦੇ ਆ ਗੱਭਣਾਂ ਵੱਛੀਆਂ। ਹਾਂਜੀ। ਇਹ ਕੋਈ ਵੀਰ ਠੰਡੀਆਂ ਹੁੰਦੀਆਂ, ਇਹ ਬੱਚੇ ਵੀ ਲੈ ਲੈਂਦੀਆਂ। ਅਸੀਂ ਇਸ ਕਰਕੇ ਗੱਭਣਾਂ ਲਿਆਉਂਦੇ ਆ ਕਿਸੇ ਦੇ ਘਰੇ ਸੂਵੇ।
ਹਾਂਜੀ, ਹਾਂਜੀ।
ਇਹ ਦਿਨ 10 ਵੀ ਖੜ ਸਕਦੀ, ਇਹ 15 ਵੀ ਖੜ ਸਕਦੀ ਜਿਹੜੀ ਗੱਭਣ ਘਰ ਦੀਆਂ ਨਹੀਂ, ਪਿੱਛੋਂ ਜਿੱਦਾਂ ਕਿਸੇ ਨੇ ਦੱਸਿਆ ਉਦਾਂ ਅਸੀਂ ਦੱਸਦੇ।
ਵੱਧ ਘੱਟ ਮਤਲਬ। ਠੀਕ ਹੈ, ਤੇ ਦੁੱਧ ਕਿੰਨੇ ਕੁ ਵਾਲੀ ਜੇ?
ਦੁੱਧ ਇਹ ਹਰਪ੍ਰੀਤ ਜੀ 10-12 ਕਿਲੋ ਦੇ ਐਵੇਂ ਚਵਾਈ ਜਾਊਗੀ।
ਠੀਕ ਹੈ ਜੀ।
ਹਾਂਜੀ, ਪਹਿਲਾ ਸੂਆ ਜੀ। ਕਈ ਵੀਰ ਮੁੜ ਕੇ ਕਹਿ ਦਿੰਦੇ ਇਹ ਦਿਨ ਵੱਧ ਲੈ ਗਈ, ਕਿਉਂਕਿ ਇਹ ਪਿੱਛੋਂ ਆਈਆਂ ਵਾਂ।
ਬਾਕੀ ਦਿਨ ਤੇ ਕੋਈ ਪਹਿਲਾਂ ਵੀ ਸੂ ਸਕਦੀਆਂ ਤੇ ਉੱਤੇ ਵੀ ਖੜ ਸਕਦੀਆਂ।
ਸੂ ਸਕਦੀਆਂ। ਤੇ ਇਹਦਾ ਹਰਪ੍ਰੀਤ ਜੀ ਵੱਛੀ ਤੇ ਆ 35,000 ਦੀ।
ਹਾਂਜੀ।
ਪਰ 35 ਨਹੀਂ ਕਰਨਾ।
ਅੱਛਾ।
ਮੁੱਲ ਜਾਇਜ਼ ਕਰਾਂਗੇ।
ਕਿੰਨਾ?
ਇਹਦਾ ਮੁੱਲ 30 ਆ।
30,000?
ਹਾਂਜੀ, ਮੌਕੇ ਤੇ ਮਾਣ ਤਾਣ ਕਰ ਦਾਂਗੇ।
ਛੱਡ ਦੋਗੇ ਹਜ਼ਾਰ?
ਛੱਡ ਦਾਂਗੇ 29 ਜੋ ਮਾਣ ਤਾਣ, ਕੋਈ ਛੋਟ ਛਾਟ ਕਰਾਂਗੇ।
ਠੀਕ ਹੈ।
ਵੀਰ ਕੋਈ ਆਣ ਕੇ ਪੁੱਛ ਲੈ, ਕੋਈ ਨਹੀਂ, ਮਾਣ ਤਾਣ ਕਰਾਂਗੇ।
ਠੀਕ ਹੈ ਜੀ।
ਇੱਕ ਇਹ ਵੈੜ, ਇਹ ਵੀ ਪਹਿਲਾ ਸੂਆ।
ਤੋਰੋ ਫਿਰ ਇਹਨੂੰ ਵੀ। ਇਹ ਵੀ ਗੱਭਣ ਆ ਜੀ। ਲੈ ਜਾਓ ਜੀ। ਇਹ ਕਿੰਨਾ ਕੁ ਚਵਾਈ ਜਾਊ ਦੁੱਧ?
ਇਹ ਵੀ ਹਰਪ੍ਰੀਤ ਜੀ 8-9 ਕਿਲੋ ਦੇ ਅਰਮਾਨ ਨਾਲ ਚਵਾਈ ਜਾਊਗੀ।
ਠੀਕ ਹੈ ਜੀ। ਬਾਕੀ ਇਹ ਹੈ ਕਿ ਜਰਸੀਆਂ ਵਾ, ਦੁੱਧ ਸੰਘਣਾ ਹੁੰਦਾ ਵਾ, ਫੈਟ ਚੰਗੀ ਹੁੰਦੀ ਇਹਨਾਂ ਦੀ।
ਗੱਭਣ ਵੱਛੀ ਪਤਾ ਕਿਉਂ ਲੈਨੇ ਆ?
ਹਾਂਜੀ।
ਕਿਸੇ ਵੀਰ ਦੇ ਘਰੇ ਸੂਵੇ, ਉਹਨੂੰ ਪਤਾ ਹੁੰਦਾ ਜੋਰ ਸੁੱਟੀ ਆ।
ਆ ਸਾਰਾ ਕੁਝ ਸਾਹਮਣੇ ਹੁੰਦਾ ਵਾ।
ਹਾਂਜੀ।
ਤੇ ਇਹਦਾ ਮੁੱਲ?
ਹਰਪ੍ਰੀਤ ਜੀ, ਵੱਛੀ ਤੇ ਆ 28-29 ਹਜ਼ਾਰ ਦੀ।
ਠੀਕ ਆ।
ਪਰ ਇਹਦਾ ਮੁੱਲ 24,000, ਹਜ਼ਾਰ ਹੀ ਛੱਡ ਦਾਂਗੇ।
23,000 ਦੀ ਦੇ ਦੋਗੇ?
23 ਦੀ ਦੇ ਦਾਂਗੇ।
ਠੀਕ ਹੈ, ਬਾਕੀ ਵਿੱਚ ਮਾਣ ਤਾਣ ਹੋ ਜਾਊਗਾ
ਮਾਣ ਹੋਰ। ਹਰਪ੍ਰੀਤ ਜੀ ਸਾਰੀਆਂ ਤੋਂ ਛੋਟ ਹੋਊਗੀ।
ਠੀਕ ਹੈ ਜੀ।
ਹਾਂਜੀ।
ਹੁਣ ਇੱਕ ਆਹ
ਇਹ ਸਾਹੀਵਾਲ ਵੈੜ ਆ ਗੱਭਣ।
ਚੰਗੇ ਕੱਦ ਕਾਠ ਵਾਲੀ ਹੈ ਵੀ ਹਨਾ, ਚੰਗੇ ਬੋਡੀ ਵੇਟ ਵਾਲੀ।
ਸਰਪਾਲ ਦੇ ਵਿੱਚ ਆ।
ਤੇ ਇਹਦਾ ਸੂਆ?
ਇਹਦਾ ਦੂਜਾ ਸੂਆ ਜੀ।
ਇਹਦਾ ਦੂਸਰਾ ਸੂਆ ਹੈ। ਬਾਕੀ ਬੋਡੀ ਸਟਰਕਚਰ ਜਿਹੜਾ ਇਹਦਾ ਚੰਗਾ ਹੈ। ਲੈ ਜਾ ਵੀਰ ਜੀ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਰਪ੍ਰੀਤ ਜੀ, ਇਹ ਵੱਛੀ ਨੂੰ ਤਾਂ 13-14 ਕਿਲੋ ਚਵਾਉਣਾ ਚਾਹੀਦਾ, ਇਹ ਤੋਂ ਘੱਟ ਕੀ ਕੱਢੂਗੀ?
ਠੀਕ ਹੈ ਜੀ। ਤੇ ਇਹਦਾ ਮੁੱਲ?
ਹਰਪ੍ਰੀਤ ਜੀ, ਵੱਛੀ ਤੇ ਆ 40,000 ਦੀ।
ਠੀਕ ਹੈ।
ਤੁਹਾਨੂੰ ਪਤਾ ਇੱਥੇ ਇਹ ਰੇਟ ਨਹੀਂ ਹੁੰਦੇ।
ਇਹ ਛਿੰਦੋ ਦੀ ਹੱਟੀ ਦੇ ਫਿਰ।
ਹੱਟੀ ਮੁੱਲ ਵੱਛੀ ਦਾ ਭਾਵੇਂ 37 ਕਰੀਏ, 38।
ਅੱਛਾ।
ਹਾਂ ਨਾ ਵੱਛੀ ਦੇ ਦਾਂਗੇ 32,000।
32,000 ਦੀ ਇਹ ਵੀ ਦੇ ਦੋਗੇ?
ਛੋਟ ਹੀ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਤੇ
ਇੱਕ ਹਰਪ੍ਰੀਤ ਜੀ ਇਹ ਸੂਈ ਆ ਵੈੜ।
ਇੱਕ ਸੂਈ ਸਵਾਈ ਆ।
ਆਓ ਬੱਚਾ ਜੀ।
ਆਹ ਬੱਚਾ ਜਿਹੜਾ ਇਹਦਾ।
10 ਕਿਲੋ ਇੱਕ ਦੁੱਧ ਤਿਆਰ ਆ, ਰਾਤੀ ਆਈ ਆ।
ਤੋਰੋ ਫਿਰ ਇਹਨੂੰ ਵੀ।
ਇਹ ਵੀ ਠੰਡੀ ਧੀਰੀ ਆ।
10 ਲੀਟਰ ਦੁੱਧ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ।
ਰਾਤੀ ਹਰਪ੍ਰੀਤ ਜੀ ਉਤਰੀ ਆ।
ਠੀਕ ਹੈ ਜੀ।
ਹਾਂਜੀ, ਕੋਈ ਵੀਰ ਸੇਵਾ ਕਰੂਗਾ ਨਾ। ਹਾਂਜੀ। ਹੈਗਾ 12 ਵਾ, ਪਰ 2 ਲੀਟਰ ਅਸੀਂ ਘੱਟ ਹੀ ਦੱਸਦੇ ਆ।
ਠੀਕ ਹੈ ਜੀ।
ਰਾਤੀ ਆਈ ਆ।
ਹਰਪ੍ਰੀਤ ਜੀ, ਮੂੰਹ ਮਾ ਦਿਖਾ ਦਿਓ ਇੱਕ ਵਾਰੀ। ਠੰਡੀ ਧੀਰੀ ਵੈੜ ਆ, ਰੁਕ ਪੁੱਤ, ਡਰਦੀ ਥੋੜੀ ਜੀ।
ਲੈ ਜਾ, ਲੈ, ਕੋਈ ਗੱਲ ਨਹੀਂ, ਲੈ ਜਾ।
ਇੱਥੇ ਭਾਵੇਂ ਜਵਾਬ ਜਿੱਦਾਂ ਮਰਜ਼ੀ ਦਿਖਾ ਦਈਏ।
ਠੀਕ ਜੇ। ਹਾਂ, ਦੇਖ ਸਕਦੇ ਭਾਵੇਂ ਇਸ ਤਰ੍ਹਾਂ ਹੀ ਰੱਸੀ ਛੱਡ ਕੇ, ਥੋੜਾ ਜਿਹਾ ਡਰਦੀ ਆ ਇੱਕਦਮ ਜਦੋਂ
ਥੋੜੀ ਡਰਦੀ ਆ, ਭੇਡੂ ਵੱਲ ਨੂੰ ਜਾਂਦੀ, ਭੇਡੂ ਕਹਿਣਾ ਕੱਢ ਦੋ।
ਤਰ੍ਹਾਂ ਕਿ ਇਹਦੇ ਪਸ਼ੂ ਜਿਹੜਾ ਡਰ ਜਾਂਦਾ ਹੈ ਜੀ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਜੀ?
ਬਸ ਠੀਕ ਠਾਕ, ਵਧੀਆ ਵਧੀਆ ਜੀ।
ਤੇ ਅੱਜ ਫਿਰ ਜਾਇਜ਼ ਹੀ ਹੈ ਕੰਮ?
ਜਾਇਜ਼ ਜੀ, ਬਿਲਕੁਲ ਜੀ, ਆਪਣਾ ਤੁਹਾਨੂੰ ਅੱਗੇ ਭਾਈ ਜਾਇਜ਼ ਹੀ ਹੁੰਦਾ ਜੀ।
ਅੱਜ ਦੇ
ਠੀਕ, ਜਿਸ ਤਰ੍ਹਾਂ ਕਹਿੰਦੇ ਹੁੰਦੇ ਤੁਸੀਂ ਸ਼ਿੰਦੋ ਦੀ ਹੱਟੀ ਤੇ ਸੌਦਾ ਇੱਥੋਂ ਹੀ ਸਵੱਲਾ ਮਿਲਣਾ ਵਾ।
ਹਾਂਜੀ ਹਾਂਜੀ, ਸੌਦਾ ਇੱਥੋਂ ਸਵਾਲਾ ਮਿਲਣਾ ਜੀ। ਹਾਂਜੀ, ਹਰ ਇੱਕ ਕੁਆਲਿਟੀ ਆਪਣੇ ਕੋਲ ਵੀਰ ਜੀ ਆਉਂਦੀ ਆ, ਜਿਸ ਤਰ੍ਹਾਂ ਦੀ ਕਿਸੇ ਵੀਰ ਦੀ ਮੰਗ ਉਸ ਤਰ੍ਹਾਂ ਦਾ ਮਾਲ ਮਿਲਦਾ ਇੱਥੋਂ।
ਠੀਕ ਆ। ਠੀਕ ਆ ਜੀ।
ਹਾਂਜੀ,
ਹਰਪ੍ਰੀਤ ਜੀ, ਆਪਣੇ ਭਰਾ ਨੇ ਆ ਜਾਣਾ ਵਾ, ਡੱਕੇ ਚਾੜ ਦਾਂਗੇ ਮੈਂ ਇੱਕ ਵਾਰੀ।
ਅੱਛਾ, ਉਦੋਂ ਪੂਰਾ ਇੱਕ ਵਾਰੀ ਰੇਟ ਜਾਇਜ਼ ਹੀ ਪਾਉਣੇ ਫਿਰ।
ਹਾਂਜੀ, ਮੈਂ ਪਰਾਂ ਨੂੰ ਹਾਲ ਕਰ ਦੇਣਾ, 20 ਵਛੀਆਂ ਖੜੀਆਂ ਮਿਲਣਗੀਆਂ, ਪਾਇਆ ਕਰਨੀਆਂ।
20 20 ਵੀਡੀਓ 'ਚ ਪਾਇਆ ਕਰਨੀਆਂ ਫਿਰ। ਤੇ ਇਹਦਾ ਮੁੱਲ?
ਹਰਪ੍ਰੀਤ ਜੀ, ਵੱਛੀ ਤੇ ਇਹ ਵੀ 40,000 ਦੀ ਆ, ਪਰ 40 ਨਹੀਂ ਕਰਨਾ।
ਅੱਛਾ ਅੱਛਾ ਅੱਛਾ, 33,000 ਦੀ ਦੇ ਦੋਗੇ।
ਇਹਦਾ ਵੱਛੀ ਦਾ ਮੁੱਲ 35, ਦੋ ਹੀ ਛੱਡ ਦਾਂਗੇ, ਪੂਰੇ 32 ਦੀ ਦੇ ਦਾਂਗੇ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ 13 ਕੁ ਕਿਲੋ ਦੇ ਚਵਾਈ ਜਾਊਗੀ।
ਦੁੱਧ 11 ਕਿਲੋ ਹੈਗਾ ਮੌਕੇ ਤੇ।
ਠੀਕ ਹੈ ਜੀ।
ਹਾਂਜੀ, 1000 ਦਾ ਹੋਰ ਮਾਨ ਕਰ ਦਾਂਗੇ, 31,000 ਦੀ ਵੱਛੀ ਦੇ ਦਾਂਗੇ, ਕੋਈ ਛੋਟ ਛੱਪਾ ਕਰਾਂਗੇ।
ਉਸ ਤਰ੍ਹਾਂ ਇਹ ਕਿ ਚੰਗੇ ਕੱਦ ਕੱਦ। ਅੱਛਾ, ਠੀਕ ਹੈ ਜੀ।
ਹਰਪ੍ਰੀਤ ਜੀ, ਇਹ ਵੈੜ ਹੀ ਆਪਣੇ ਕੋਲ ਗੱਭਣ,
ਹਾਂਜੀ,
ਖੀਰੀ ਹੈ, ਖੀਰੀ ਹੈ ਜੀ।
ਖੀਰੀ ਹਲੇ। ਇਹਨਾਂ ਵੱਛੀ ਸੂਈ ਸੀ ਤੇ ਬੱਚਾ ਸੀ ਬਹੁਤ ਮੋਟਾ, ਕਿਸੇ ਨੇ ਟੀਕਾ ਲਵਾਇਆ, ਬੱਚਾ ਦਿੱਤਾ ਇਹਨੇ ਮਰਿਆ।
ਠੀਕ ਹੈ। ਅੱਛਾ ਅੱਛਾ,
ਠੀਕ ਆ, ਜ਼ੋਰ ਜ਼ਾਰ ਦੀ ਆਪਣੇ ਕੋਲ ਵੀਡੀਓ ਆ, ਉਹ ਦਿਖਾ ਦਾਂਗੇ।
ਠੀਕ ਠੀਕ ਹੈ।
ਜੇ ਇਹਦੇ ਵੱਛੀ
ਬਾਕੀ 4-5 ਕਿਲੋ ਮੌਕੇ ਤੇ ਬਹੁਤ
ਕਿੰਨਾ ਚਿਰ ਹੋਇਆ ਸੂਈ ਨੂੰ?
ਅੱਜ ਕੋਈ ਤੀਜਾ ਕੁ ਦਿਨ ਜੇ
ਪਰਸੋਂ ਦੀ ਸੂਈ ਹੈ ਜੀ।
ਠੀਕ ਹੈ।
ਚਲ ਕਦੀ ਵੇਖੀ।
ਤੇ ਬਾਕੀ ਇਹ ਹੈ ਕਿ ਥੋੜਾ ਵਜੂਦ ਇਹਦਾ ਛੋਟਾ, ਕੱਦ ਛੋਟਾ ਹੈ, ਤੇ ਟੀਕਾ ਕਿਸੇ ਵੀਰ ਨੇ ਚੰਗਾ ਭਰਾਤਾ ਹੋਣਾ ਵਾ।
ਇਹ ਖੀਰੀ, ਇਹ ਖੀਰੀ ਹੈ ਮੂੰਹ ਜੇ,
ਤੋਰੋ ਹਾਂ ਫਿਰ ਇੱਕ ਵਾਰੀ।
ਇਹ ਖੀਰੀ, ਇਹ ਖੀਰੀ ਹੈ,
ਹਲੇ ਹਰਪ੍ਰੀਤ ਜੀ ਦਾ ਜ਼ੋਰ ਜ਼ਾਰ ਹੋਇਆ ਵੱਛੀ ਦਾ ਥੋੜੀ ਨਾ, ਹਲੇ ਵੱਛੀ ਪੂਰੀ ਸੈੱਟ ਨਹੀਂ ਆ, ਮਤਲਬ ਹਲੇ ਤੋਲ ਤੇ ਨਹੀਂ ਆਈ ਵੱਛੀ ਨਾ, ਥੋੜੀ ਇਹਨਾਂ ਖਿੱਚੀ ਖੁੱਚੀ ਆ ਤੇ ਥੋੜੀ ਵੱਛੀ ਠੱਚਦੀ ਆ ਹਲੇ, ਲੱਤਾਂ ਤੋਂ ਦਰਦ ਦਰਦ ਮਨਾਉਂਦੀ ਆ।
ਹਾਂਜੀ, ਠੀਕ ਆ। ਠੀਕ ਆ।
ਅਜੇ ਖੀਰੀ ਹੈ, ਦੇ ਭਾਅ ਨਾ ਦਾਂਗੇ ਏਦਾਂ।
ਚਲੋ।
ਦੇ ਭਾਣੇ ਦੇਵਾਂਗੇ। ਇਹਦਾ ਮੁੱਲ ਵੱਛੀ ਦਾ ਉਦਾਂ ਤੇ ਇਹ 20,000 ਦੀ,
ਅਜੇ
ਹਾਂਜੀ, ਠੀਕ।
ਪਰ 20 ਨਹੀਂ ਕਰਨਾ, ਇਹ ਵੱਛੀ 13,000 ਦੀ ਦੇ ਦਾਂਗੇ, ਜੇ ਕੋਈ ਵੀਰ ਸੇਵਾ ਕਰ ਲੂਗਾ ਨਾ ਘਰ ਦਾ ਵਧੀਆ ਸਾਰੀ ਉਮਰ।
ਅੱਛਾ, 13,000 ਦੀ ਖੀਰੀ ਵੈੜ
13।
ਹੁਣ
ਸੱਜਰ ਦੇ ਦੇਣੀ।
ਹਾਂਜੀ,
4-5 ਕਿਲੋ ਬਵਾ ਮੌਕੇ ਤੇ।
ਬਾਕੀ ਆਹ ਦੇਖ ਸਕਦੇ
ਇੱਧਰਲੇ ਬੰਨੇ ਥਾਂ ਦਿਖਾ ਦਿਓ,
ਥਣ ਦਿਖਾ ਦਿਓ ਇੱਧਰ।
ਪਿੱਛੋਂ ਜੇ ਉਤਰਾ ਹੀ ਲਿਬੜੀ ਲੁਬੜੀ ਆ, ਇੱਥੋਂ ਪਤਾ ਲੱਗਦਾ ਕਿ ਜੇ ਤਾਜੀ ਸੂਈ ਹੈ ਜਿਹੜੀ।
ਦਿਖਾ ਦਿਓ ਇੱਧਰੋਂ
ਨਹੀਂ, ਆ ਮਗਰ ਵੇਖ ਲਓ, ਥਣ, ਥਣ ਵੇਖ ਲਓ ਕਿੰਨਾ ਥਣ, ਥਣ ਬਹੁਤ ਚੰਗਾ।
ਥਾਂ ਦਿਖਾ ਦਿਓ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੇ, ਬਾਕੀ ਸੂਈ ਤਾਜੀ ਆ ਜਿਹੜੀ।
ਇਹ ਖੀਰਾ ਬੱਚਾ ਜੇ।
ਆਹ ਦੇਖ ਸਕਦੇ, ਗਾਲੀ ਵੀ ਦਈ ਕਰਨ। ਤੇ ਬਾਕੀ ਜਿਹੜਾ ਕੋਈ ਵੀਰ ਸਾਂਭ ਕੇ ਲੈ ਸਾਂਭ ਸਕਦਾ ਤੇ ਲੈ ਜੇ। ਤੇ ਆਹ ਦੇਖ ਸਕਦੇ ਜੇ ਪਿੱਛੇ ਉਤਰਾ ਹੀ ਆ ਜਿਹੜੀ, ਅਜੇ ਸਾਫ਼ ਨਹੀਂ ਹੋਈ ਪੂਰੀ।
ਸਾਡੇ ਕੋਲ ਬੱਚੇ ਦੀ ਵੀਡੀਓ ਹੈਗੀ ਆ ਬੱਚੇ ਦੀ।
ਬੱਚੇ ਦੀ ਵੀਡੀਓ ਜਿਹੜੀ ਕਹਿੰਦੇ ਕਿ ਪ੍ਰੋਪਰ ਸਾਰਾ ਕੁਝ ਮਿਲ।
ਹਰਪ੍ਰੀਤ ਜੀ, ਮੇਰੇ ਕੋਲ ਜੋਤ ਦੀ ਵੀਡੀਓ ਆ ਬੱਚੇ ਦੀ, ਕੋਈ ਇੱਥੇ ਫੌਜੀ ਫਾਰਮ ਤੇ ਧੋਖੇ ਧੜੀ ਵਾਲਾ ਕੰਮ ਨਹੀਂ ਆ।
ਠੀਕ ਹੈ।
ਦੂਜੀ ਗੱਲ ਇਹ, ਜਿਹੜੀਆਂ ਗੱਭਣਾਂ ਵੱਛੀਆਂ ਉਹ ਵੀਰ ਆਪਣੇ ਪਾਸ ਕਰਕੇ ਖੜਨ, ਜਿਹੜੀਆਂ ਸੂਈਆਂ ਉਹ ਇੱਥੇ 3 ਡੰਗ 4 ਡੰਗ ਆਪਣੀ ਚਵਾਈ ਕਰਨ, ਮੁੜ ਕੇ ਨਹੀਂ ਲਾਮਾ ਲੈਣਾ, ਇੱਥੋਂ ਦੀ ਆਪਣੀ ਗਰੰਟੀ ਆ।
ਠੀਕ ਹੈ। ਹਾਂਜੀ, ਠੀਕ ਹੈ ਜੀ। ਤੇ ਹੁਣ ਆ ਗੱਭਣ ਜੀ ਆ ਵੀ,
ਇਹ ਹਰਪ੍ਰੀਤ ਜੀ ਗੱਭਣ ਆ, ਵੱਛੀ ਥੋੜੀ ਜਿਹੀ ਕਿਸੇ ਨੇ ਸਾਂਭੀ ਘੱਟ ਆ,
ਇਹ ਸਾਂਭੀ ਘੱਟ ਗਈ ਥੋੜੀ ਜਿਹੀ ਨਾ।
ਇਹ ਵੀ ਦਿਨ 12-13 ਲੈ ਜੂਗੀ।
ਠੀਕ ਆ।
ਦੁੱਧ ਕਹਿੰਦੇ ਇਹ ਵੀ 12-13 ਕਿਲੋ ਭਰਦੀ ਰਹੀ ਹੈ। ਤੇ ਅੱਗੋਂ ਕੋਈ ਵੀਰ ਜਾਚ ਲੇ ਕਿੰਨਾ ਕੱਢੂਗੀ।
ਥੋੜੀ ਆਈ ਲਿੱਸੇ ਘਰੋਂ ਆ। ਉਹ ਬਾਕੀ ਠੀਕ ਸਾਰੀ।
ਵੀਰ ਸਿਆਣੇ ਹੀ ਆ, ਵੀਰਾਂ ਨੂੰ ਪਤਾ ਹੀ ਆ ਕਿੰਨਾ ਕੁ ਕੱਢ ਦੇਣਾ।
ਲੈ ਜਾ ਘੁਮਾ ਕੇ ਵੀਰ ਜੀ।
ਬਾਕੀ ਹਰਪ੍ਰੀਤ ਜੀ, ਇਹ ਨਹੀਂ ਆ ਲੱਤਾਂ ਮਾਰੂਗੀ, ਲੱਸੀ ਆ ਤੇ ਠੰਡੀ ਸੀਲ।
ਠੀਕ ਹੈ ਜੀ।
ਬਰਫ।
ਲੈ ਜਾ ਘੁਮਾ ਕੇ।
ਵੀਰ ਕਹਿੰਦੇ ਠੰਡੀਆਂ ਚਾਹੀਦੀਆਂ, ਠੰਡੀਆਂ ਦੇ ਦਾਂਗੇ।
ਇਹ ਸਾਰੀਆਂ ਠੰਡੀਆਂ ਹੀ ਆ ਕਿ?
ਠੰਡੀਆਂ ਹੀ।
ਤੇ ਇਹਦਾ ਮੁੱਲ?
ਹਰਪ੍ਰੀਤ ਜੀ, ਵੱਛੀ ਤੇ ਆ 26,000 ਦੀ।
ਅੱਛਾ।
ਮੁੱਲ ਇਹਦਾ 24,000, ਅੱਗੋਂ ਤੁਸੀਂ ਜਿੰਨਾ ਮਾਣ ਆਖੋਗੇ ਕਰ ਦਾਂਗੇ।
ਦੇ ਦਈਏ 22,000 ਦੀ?
ਹੋਰ ਕਰਾ ਲਓ।
21 ਦੀ?
20 ਦੀ।
ਅੱਛਾ, 20,000 ਦੀ।
20 ਦੇ ਛੋਟ ਛਾਟ ਕਰਾਂਗੇ।
ਅੱਛਾ।
ਤੁਹਾਨੂੰ ਨਹੀਂ ਨਾਰਾਜ਼ ਕਰਨਾ।
ਠੀਕ ਆ, 20,000 ਦੀ।
ਵੇਖ ਲਓ ਫੇਰ, ਭਾਵੇਂ ਲੱਤਾਂ ਨੂੰ ਜੱਫਾ ਪਾ ਛੱਡੋ, ਕਿਤੇ ਲੱਤ ਥੋੜਾ ਪੁੱਟਣੀ ਆ।
ਇਹ ਆ ਕਿ ਗਰਮੀਆਂ ਕਢਾ ਜੂ ਸਾਰੀਆਂ, ਹਨਾ?
ਹਾਂਜੀ।
ਤੇ ਆ ਵੀ ਤੋਰੋ ਫਿਰ, ਇਹ ਵੀ ਗੱਭਣ ਜੇ?
ਕਿਹੜੀ? ਨਹੀਂ, ਇਹ ਨਹੀਂ ਹਰਪ੍ਰੀਤ ਜੀ।
ਅੱਛਾ।
ਇਹ ਘਰੇ ਰੱਖੀ ਆ, ਵੱਛੀ ਆ।
ਅੱਛਾ, ਇਹ ਘਰੇ ਰੱਖੀ ਆ। ਤੇ ਆਹ ਵੀਰ ਜੀ ਕੀ ਵੈਰਾਈਟੀ ਜੇ?
ਇਹ ਹਰਪ੍ਰੀਤ ਜੀ ਦਿਖਾਉਨੇ ਆ, ਝੋਟੀਆਂ ਲਿਆਂਦੀਆਂ, ਨਾਲ ਕੱਟੀਆਂ ਦਵਾਂਗੇ।
ਆਹ ਦੇਖ ਸਕਦੇ, ਕੱਟੀ ਦੇਖ ਸਕਦੇ ਜੇ, ਦਿਖਾਉਂਦੇ ਤੁਹਾਨੂੰ ਇਹ ਵੀ। ਤੇ ਆ ਵੀ ਜਿਹੜੀ ਗੱਭਣ ਆ?
ਇਹਨੂੰ ਨੌਵਾਂ ਮਹੀਨਾ ਲੱਗਾ ਜੇ।
ਇਹਨੂੰ ਨੌਵਾਂ ਮਹੀਨਾ ਲੱਗਾ ਹੋਇਆ ਜੇ, ਮਹੀਨਾ ਲੈ ਜਾਊਗੀ ਜੀ। ਲੈ ਜਾਓ ਵੀਰ ਜੀ।
ਜੀ, ਇਹ ਨੌਵਾਂ ਮਹੀਨਾ ਲੱਗਾ ਵਾ, ਵੀਰਾਂ ਦੇ ਕਹਿਣ ਤੇ ਜਿੰਨਾ ਕੋ ਲਈ ਆ।
ਹਾਂਜੀ।
ਇਹ ਦਿਨ ਵੱਧ ਵੀ ਖੜ ਸਕਦੀ, ਘੱਟ ਵੀ ਖੜ ਸਕਦੀ ਆ।
ਠੀਕ ਹੈ।
ਇਹਦੀ ਗਾਰੰਟੀ ਨਹੀਂ ਦਿੰਦੇ।
ਠੀਕ ਆ।
ਹਾਂਜੀ, ਪਿੱਛੋਂ ਆਈ ਆ, ਰਾਤੀ ਆਈ ਹਲੇ।
ਠੀਕ ਹੈ ਜੀ।
ਕੋਈ ਉੱਤੇ 10 ਦਿਨ ਖੜ ਸਕਦੀ ਵੱਧ, 10 ਦਿਨ ਘੱਟ ਵੀ ਖੜ ਸਕਦੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਹਰਪ੍ਰੀਤ ਜੀ 10 ਕਿਲੋ ਦੁੱਧ ਬਾਹਰ ਨੂੰ ਜਾਊਗੀ।
ਤੇ ਇਹਦਾ ਮੁੱਲ?
ਹਰਪ੍ਰੀਤ ਜੀ, ਵੱਛੀ ਦੇ ਵੀ 35,000 ਦੀ ਆ।
ਹਾਂਜੀ।
ਪਰ ਇਹਦਾ ਛੋਟਾ ਜਿਹਾ ਰੇਟ ਕਰਨਾ।
ਕਿੰਨਾ?
ਮੁੱਲ 32।
ਅੱਛਾ।
ਦੋ ਹੀ ਡਾ ਦਾਂਗੇ, ਅੱਗੇ ਤੁਸੀਂ ਮਾਣ ਤਾਣ ਕਰਾ ਲਓ।
28 ਦੀ ਤੇ ਕਰ ਦਈਏ ਫਿਰ।
ਦੇ ਦਾਂਗੇ।
ਠੀਕ ਹੈ ਜੀ।
ਹੁਣ ਹਰਪ੍ਰੀਤ ਜੀ, ਮੱਝਾਂ ਆਈਆਂ ਵਾ, ਵੀਰ ਮੰਗਦੇ ਆ ਤੋਕੜਾਂ ਦਾ ਰੇਟ ਜਿੰਨਾ, ਓਨੇ ਦੀ ਆਪਣਾ ਸੱਜਣਾ ਝੋਟੀਆਂ ਦੇ ਦੇ।
ਅੱਛਾ।
ਸੱਜਰਾਂ ਝੋਟੀਆਂ ਦੇ ਦੇਣੀਆਂ।
ਸੱਜਰਾਂ ਝੋਟੀਆਂ ਦੇਣੀਆਂ ਤੋਕੜਾਂ ਦੇ ਭਾਅ। ਤੇ ਮਗਰ ਇਹੋ ਜਿਹੀਆਂ ਕੱਟੀਆਂ ਆ ਦੇਖ ਸਕਦੇ।
ਕੱਟੀ ਇਹਦੀ ਆ ਡੱਬੀ। ਆਹ ਕੱਟੀ ਕਿਤੇ ਹਰਪ੍ਰੀਤ ਜੀ, ਜਿਹੜਾ ਵੀਰ ਪਾ ਲੂਗਾ ਨਾ, ਦੋ ਮਹੀਆਂ ਦੇਣੀਆਂ ਵਾ।
ਚਿੱਟੇ ਰੰਗ ਦੀ ਕੱਟੀ ਆ ਦੇਖ ਸਕਦੇ ਜੇ। ਆਹ ਦੇਖ ਸਕਦੇ, ਕਮਾਲ ਹੀ ਆ।
ਛੱਡ ਕੇ ਵੀ ਦਿਖਾਉਂਦੇ ਆ।
ਆਹ ਦੇਖ ਸਕਦੇ ਜੇ, ਕਮਾਲ ਹੀ ਆ ਜਿਹੜੀ ਕੱਟੀ ਮਗਰ ਚਿੱਟੇ।
ਹਰਪ੍ਰੀਤ ਜੀ, ਇੱਥੇ ਚੀਜ਼ਾਂ ਹੀ ਆਉਣੀਆਂ, ਹਲੇ ਤੇ ਸਾਡਾ ਭਰਾ ਨਹੀਂ ਆਇਆ, ਬ੍ਰਾਂਡ ਹੀ ਲਿਆਵਾਂਗੇ।
ਅੱਛਾ।
ਹਾਂਜੀ।
ਆਹ ਦੇਖ ਸਕਦੇ, ਸੂਈ ਨੂੰ ਕਿੰਨਾ ਚਿਰ ਹੋਇਆ ਜੀ ਇਹਨੂੰ?
ਇਹਨੂੰ ਆ ਕੋਈ ਲਾ ਲੇ ਵੀਰ ਹਿਸਾਬ, 10-12 ਦਿਨ ਹੋਏ ਜੇ। ਇਹਦੇ ਕੋਲ 8 ਕਿਲੋ ਬੌਲੀ ਤਿਆਰ ਜੇ।
ਅੱਛਾ।
ਹਾਂਜੀ। ਅੰਕਲ ਚੰਗਾਓ ਨਾ ਜਗ ਮੈਂ ਦੂਜੀ ਦਿਖਾਵਾਂ।
ਤੇ ਕਿੰਨਾ ਕੁ ਉਤਰਾ ਚਵਾਈ ਜਾਊਗੀ?
ਇਹ ਦੁੱਧ 9-10 ਕਿਲੋ ਤੇ ਚਵਾਈ ਜਾਊਗੀ।
ਠੀਕ।
ਹਾਂਜੀ, ਠੀਕ ਹੈ। ਪਸਮ ਲੈਣ ਦੋ, ਆਹ ਦਿਖਾਓ।
ਚਲੋ, ਇਹ ਪਸਮ ਲੈਣ ਦੋ ਫਿਰ ਇੱਕ ਵਾਰੀ।
ਇਹ ਝੋਟੀ ਆ ਦੋ ਦੰਦ।
ਅੱਛਾ।
ਹਾਂਜੀ, ਪਹਿਲਣ ਕੱਟੀ, ਪਰ ਇਹ ਗਾਂ ਹੀ ਆ, ਝੋਟੀ ਕਾਹਦੀ ਆ।
ਦੋ ਦੋ। ਠੀਕ ਆ।
ਹਾਂਜੀ, ਗੱਬਣ ਆ ਕਿ ਝੋਟੀ ਇੰਨੀ ਠੰਡੀ ਆ, ਏਦਾਂ ਲੋਕਾਂ ਦੀਆਂ ਗਾਵਾਂ ਨੀ ਹੱਥ ਫੇਰਨ ਦਿੰਦੀਆਂ ਜਿੱਦਾਂ ਸਾਡੇ ਆ ਪਹਿਲਾਂ ਝੋਟੀਆਂ ਨੂੰ ਫੇਰਨ ਦੇਣਾ।
ਅਜੇ ਸੂ ਗੱਭਣ ਹੈ, ਤਿਆਰ ਹੋਣੀ ਹੈ। ਠੀਕ ਆ। ਬਾਕੀ ਚਿਹਰਾ ਵੀ ਦੇਖ ਸਕਦੇ, ਸੋਹਣਾ ਹੈ।
ਆਇਆ ਕਰੂ ਸੁੱਕੀ ਪੂਰੀ।
ਉਸ ਤਰ੍ਹਾਂ ਕੱਦ ਕਾਠ ਵੀ ਚੰਗਾ ਹੈ ਤੇ ਪਿੱਠ ਪੂੜਾ ਵੀ ਚੰਗਾ।
ਆ ਜੀ ਸਿੰਗ ਸੁੰਗ ਦਿਖਾ ਦਿਓ।
ਰੁਕ ਜਾ, ਚਿਹਰਾ ਦਿਖਾਈ, ਚਿਹਰਾ ਦਿਖਾਈ ਇਹਦਾ, ਰੁਕ ਦੋ ਇੱਕ।
ਬਾਕੀ ਠੰਡੀਆਂ ਠੰਡੀਆਂ ਬੜੀਆਂ ਕੱਟੀਆਂ, ਡਰਦੀਆਂ ਥੋੜੀਆਂ ਜਿਹੀਆਂ। ਹਰਪ੍ਰੀਤ ਜੀ, ਇਹਦਾ ਮੁੱਲ ਜਾਇਜ਼ ਆ।
ਕਿੰਨਾ?
ਮੁੱਲ ਕਰਨ ਨੂੰ ਝੋਟੀ ਤੇ ਆ 65-70 ਹਜ਼ਾਰ ਦੀ, ਪਰ ਉਹ ਰੇਟ ਨਹੀਂ ਆ।
ਹਾਂਜੀ, ਠੀਕ ਹੈ।
ਹਾਂ ਨਾ ਹਰਪ੍ਰੀਤ ਜੀ ਕਰ ਦਈਏ ਦੋ ਘੱਟ 60 ਦੀ, ਅੱਗੋਂ ਤੁਸੀਂ ਮਾਨ ਕਰਾ ਲਓ,
ਹਾਂ, ਬਿਲਕੁਲ ਜੈਸ ਹੋਰ ਕਰਦੀ ਹੈ ਵਿੱਚੋਂ, ਜੈਸ ਨੂੰ ਹੀ ਕਰਦੀ ਹੈ ਫਿਰ।
ਤੁਸੀਂ ਕਰਾ ਦਿਓ। 55,000 ਦੀ ਝੋਟੀ ਦੇ ਦਾਂਗੇ, ਕੋਈ ਛੋਟ ਛਾੜ ਕਰਾਂਗੇ, ਕੋਈ ਵੀਰ ਫੋਨ ਲਾਵੇ।
ਪੂਰੇ 55 ਦੇ। ਠੀਕ ਹੈ ਜੀ। ਅੱਛਾ,
ਲਾ ਕੇ ਝੋਟੀ ਤੋਕੜ ਨਹੀਂ 55 ਦੀ ਦਿੰਦਾ, ਪਰ ਸ਼ਿੰਦੋ ਦੀ ਹੱਟੀ ਤੇ ਮਿਲਣੀ ਅੱਜ।
ਠੀਕ। ਇਹ ਸ਼ਿੰਦੋ ਦੀ ਹੱਟੀ ਤੇ ਜਿਹੜੀ ਗੱਭਣ ਆ, ਅਜੇ ਪਹਿਲਾ ਸੂਆ ਸੂਣੀ ਆ ਤੇ ਮੂੰਹ ਜਿਹੜੀ ਦੋ ਦੰਦ ਦੱਸਦੇ, 12-13 ਦਿਨ ਅਜੇ ਕਹਿੰਦੇ ਲੈ ਜਾਊਗੀ ਤੇ 55,000 ਦੀ ਝੋਟੀ ਜਿਹੜੀ ਕਹਿੰਦੇ ਕੀ ਆ ਦੇ ਦਿਆਂਗੇ ਆਪਾਂ।
ਦਿਨ ਝੋਟੀ 12 ਲੈ ਜੇ ਸ਼ਾਇਦ, 12 13। ਹਰਪ੍ਰੀਤ ਜੀ, ਇੱਥੋਂ ਹੀ ਮਿਲਣੀਆਂ ਚੀਜ਼ਾਂ।
ਠੀਕ ਆ,
ਹਾਂਜੀ ਹਰਪ੍ਰੀਤ ਜੀ, ਐਡੀ ਠੰਡੀ ਝੋਟੀ ਕੋਈ ਹਿਸਾਬ ਹੀ ਨਹੀਂ ਆ।
ਠੀਕ ਹੈ।
ਹਾਂਜੀ, ਝੋਟੀ ਪਸੰਦੀ ਝੋਟੀ ਬੜੀ ਠੰਡੀ ਧੀਰੀ।
ਆ ਪਸੰਦ ਆ ਜਿਹੜੀ
ਕੱਟੀਆਂ ਦਾ ਚਵਾ ਦਿਖਾਈਏ।
ਆਹ ਦੇਖ ਸਕਦੇ ਜੀ, ਤੇ ਅਗਲੇ ਥਣਾਂ ਚੋਂ ਵੀ ਦਿਖਾ ਦਿਓ ਚਵਾ।
ਚਵਾ ਦੇ ਹਰਪ੍ਰੀਤ ਜੀ ਬਹੁਤਾ ਚੰਗਾ ਲੱਗਾ।
ਠੀਕ ਹੈ ਜੀ,
ਕੋਈ ਵੀਰ ਪਰ ਚੋ ਕੇ ਖੜੇ, ਕੋਈ ਆਪਣੀ ਤਸੱਲੀ ਕਰੇ।
ਚਵਾਈ ਕਰਕੇ ਖੜੇ ਆ ਨਾ। ਤੇ ਬਾਕੀ ਮਗਰ ਜਿਹੜੀ ਕੱਟੀ ਇੱਕ ਵਾਰੀ ਤੁਹਾਨੂੰ ਫੇਰ ਵਿਖਾਈਏ, ਅਲੱਗ ਚੀਜ਼ ਹੀ ਆ ਜਿਹੜੀ, ਇਹੋ ਜਿਹੀਆਂ ਤੇ ਵੱਛੀਆਂ ਵੀ ਨਹੀਂ ਹੁੰਦੀਆਂ ਜਿਹੋ ਜਿਹੀ ਕੱਟੀ ਆ।
ਕੱਟੀ ਦੇ ਹਰਪ੍ਰੀਤ ਜੀ ਅਸੀਂ ਦੋ ਚੀਜ਼ਾਂ ਦੇ ਦੇਣੀਆਂ ਬੜੇ ਭਾਅ ਨਾਲ।
ਇਹ ਦੇਖ ਸਕਦੇ, ਕਾਫੀ ਖੂਬਸੂਰਤ ਆ ਕੱਟੀ।
ਮੈਂ ਹਰਪ੍ਰੀਤ ਜੀ ਫੇਰ ਕਹਿੰਦਾ, ਤੁਹਾਨੂੰ ਪਤਾ ਵਾ ਇੱਥੇ ਫੌਜੀ ਫਾਰਮ ਤੇ ਭਰਾ ਆਪਣੇ ਕੋਲ ਬ੍ਰਾਂਡ ਚੀਜ਼ਾਂ ਹੀ ਮਿਲਦੀਆਂ।
ਠੀਕ ਆ, ਪੂਰੇ ਚਿੱਟੇ ਰੰਗ ਦੀ ਕੱਟੀ ਆ ਜਿਹੜੀ ਇਹਦੇ ਮਗਰ, ਅਲੱਗ ਚੀਜ਼ ਹੀ ਆ ਜਿਹੜੀ।
ਆ ਜਾ ਪੁੱਤ। ਹਰਪ੍ਰੀਤ ਜੀ, ਇੱਕ ਵਾਰੀ ਮੂੰਹ ਮਾਂ ਦਿਖਾ ਦਿਓ, ਥਣ ਥਣ ਫੇਰ ਬੜੀ ਚੰਗੀ ਝੋਟੀ।
ਆ ਸਿੰਗ ਵੀ ਇਹਦੇ ਦੇਖ ਸਕਦੇ ਜੀ। ਤੇ ਲੈ ਜਾ ਵੀਰ ਜੀ, ਲੈ ਜਾਓ ਅੰਦਰ ਨੂੰ ਲੈ ਜਾਓ।
ਪਿੱਛੋਂ ਦਿਖਾ ਦਿਓ ਇੱਕ ਵਾਰੀ ਸਕਦਾ ਜੀ। ਹਰਪ੍ਰੀਤ ਜੀ, ਇਹਦਾ ਵੀ ਦੱਸ ਦਈਏ ਮੁੱਲ।
ਦੱਸ ਹੀ ਦਈਏ ਫਿਰ।
ਹਰਪ੍ਰੀਤ ਜੀ, ਝੋਟੀ ਦੇ ਵੀ ਆ 60,000 ਦੀ, ਦੋ ਛੱਡ ਦਾਂਗੇ, ਅੱਗੇ ਮਾਨ ਤੁਸੀਂ ਕਰਾ ਲਓ।
ਅੱਛਾ, ਬਰਾਬਰ ਹੀ ਕਰਦੀ ਆ ਫਿਰ।
55 ਚੋਂ ਇਹਦੀ ਵੀ ਛੋਟ ਛਾੜ ਕਰ ਦਾਂਗੇ ਹਰਪ੍ਰੀਤ ਜੀ, ਪਰ ਕੋਈ ਦਿੰਦਾ ਨਹੀਂ, ਇੱਥੋਂ ਸ਼ਿੰਦੋ ਦੀ ਹੱਟੀ ਤੋਂ ਮਿਲਣੀ ਝੋਟੀ।
55 ਚੋਂ ਕਰਦੇ ਆ ਇਹਦੀ ਵੀ। ਠੀਕ ਹੈ। ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ 9-10 ਕਿਲੋ ਦੀ ਐਵੇਂ ਆਲਾ ਫੜੀ ਚਵਾਈ ਜਾਊਗੀ।
9-10 ਕਿਲੋ ਜਿਹੜਾ ਕਹਿੰਦੇ ਕਿ ਨਾਰਮਲ ਚਵਾਈ ਜਾਊਗੀ। ਬੰਦ ਹੋ ਇਹਨੂੰ ਫਿਰ, ਬਾਕੀ ਆਪੇ ਆਪਣੀ ਜਗ੍ਹਾ ਤੇ ਆ ਗਈ ਜਿਹੜੀ।
ਹਰਪ੍ਰੀਤ ਜੀ, ਇੱਕ ਇਹ ਵੀ ਦੋਂਦੀ ਕੱਟੀ ਆ ਸੂਈ, ਇਹਦਾ ਬੱਚਾ ਦਿਖਾ ਦਿਓ।
ਇਹਦੇ ਮਗਰ ਕੀ ਜੇ?
ਇਹਦੇ ਮਗਰ ਕੱਟਾ ਦਿਖਾ ਦਿਓ ਲਾਗੇ।
ਅੱਛਾ, ਇਹਦੇ ਮਗਰ ਕੱਟਾ ਆ।
ਦਿਖਾ ਦਿਓ ਇਹਦਾ।
ਆਹ ਕੱਟਾ ਜੇ, ਬਾਕੀ ਆਪਣੀ ਸਮਝ ਨਾਲ ਵੇਖ ਲਈ।
ਇਹ ਕੋਈ ਵੀਰ 2 ਮਹੀਨਿਆਂ ਦਾ ਲਾ ਲੇ, ਢਾਈਆਂ ਦਾ ਲਾ ਲੇ, ਇਹ ਵੀਰ ਕੋਈ ਆਪੇ ਲਾ ਲੇ।
ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ।
ਹਾਂਜੀ।
ਇਹ ਵੀ ਸੂਈ ਸਵਾਈ ਹੈ ਤੇ ਮਗਰ ਕੱਟਾ ਆ। ਬਾਕੀ ਜਿਹੜੀਆਂ ਤੇ ਸੂਈਆਂ ਸਵਾਈਆਂ, ਉਹ ਤੁਸੀਂ ਆਪਣੀ ਚਵਾਈ ਕਰਕੇ ਖੜਨੀ ਤੇ ਜਿਹੜੀ ਗੱਭਣ ਆ ਉਹ ਤੁਸੀਂ ਪਾਸ ਕਰਕੇ ਖੜਨੀ।
ਹਰਪ੍ਰੀਤ ਜੀ, ਅਸੀਂ ਤਾਂ ਕਹਿੰਦੇ ਹਾਂ ਦੋ ਡੰਗ ਕੋਈ ਵੀਰ ਆਪਣੀ ਚੋਵੇ।
ਹਾਂਜੀ,
ਮੁੜ ਕੇ ਉਲਾਮਾ ਨਹੀਂ ਲੈਣਾ ਆਪਾਂ।
ਠੀਕ ਹੈ ਜੀ।
ਇਹ ਆ 65,000 ਦੀ। ਅੱਛਾ। ਅੱਗੇ ਤੁਸੀਂ ਮਾਣ ਕਰਾ ਲਓ।
ਕਿੰਨੇ ਦੀ?
ਤੁਸੀਂ ਦੱਸ ਦਿਓ।
ਖੁੱਲ੍ਹਾ ਹੀ।
ਤੁਸੀਂ ਦੱਸੋ, ਤੁਸੀਂ ਦੱਸ ਦਿਓ ਇੱਕ ਵਾਰ।
ਕਿੰਨੇ ਦੀ? 60 ਦੀ?
ਤੁਸੀਂ ਹੋਰ ਕਰਾ ਲਓ, ਤੁਹਾਨੂੰ ਨਹੀਂ ਮੋੜਨਾ।
58 ਦੀ?
ਪੂਰੇ 55 ਦੀ।
ਅੱਛਾ, ਇਹ ਵੀ ਪੂਰੇ ਤੇ 55,000 ਦੀ ਇਹ ਵੀ ਦੇ ਦੇਣੀ ਹੈ।
55 ਦੇ ਦੇਣੀ ਹੈ।
ਠੀਕ ਹੈ ਜੀ।
ਹਾਂਜੀ।
ਅੱਜ 55 55,000 ਹੀ ਚੱਲੂਗਾ।
ਅੱਜ 55 55 ਚੱਲੂਗਾ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਹਰਪ੍ਰੀਤ ਜੀ 7 ਕਿਲੋ ਦੁੱਧ ਹੋਣਾ ਜੀ।
7 ਕਿਲੋ ਦੁੱਧ ਹੈਗਾ ਵਾ।
ਘਰ ਵਾਲਿਆਂ ਰਾਤੀ ਆਇਆ ਸਾਰਾ ਮਾਲ, ਘਰ ਵਾਲਿਆਂ ਦੇ ਕਹਿਣ ਤੇ ਵੱਧ ਵੀ ਸਕਦਾ, ਪਾਈਆ ਖੰਡ ਘੱਟ ਵੀ ਸਕਦਾ।
ਠੀਕ ਆ। ਬਾਕੀ ਸੂਈ ਸਵਾਈ ਹੈ, ਚਵਾਈ ਇਹਦੀ ਹੋ ਜਾਣੀ ਹੈ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਅੰਕਲ ਨਾਲ ਕਰੋ ਮਾੜੀ ਜਿਹੀ ਗੱਲ, ਕਹਿੰਦੇ ਅਸੀਂ ਵੀ ਕਰਨੀ ਆ।
ਹਾਂਜੀ, ਦੱਸੋ ਅੰਕਲ ਜੀ।
ਸਰਪੰਚ ਆ ਗਿਆ।
ਇਹ ਸਾਰੇ ਸੱਜਣ ਮਿੱਤਰ ਇਕੱਠੇ ਹੋਏ ਆ।
ਅੰਕਲ ਕਹਿੰਦੇ ਅਸੀਂ ਵੀ ਗੱਲ ਕਰਨੀ ਇੱਕ, ਮੈਂ ਗੱਲ।
ਜਸਰਾ ਹੂਰ ਦਾ ਸਰਪੰਚ ਆ ਤੇ ਮਾਲ ਬਹੁਤ ਖੜਦਾ ਵੇਚਣ ਨੂੰ।
ਠੀਕ ਠੀਕ ਆ।
ਬਾਕੀ ਆ ਮਨਦੀਪ ਵੀਰ, ਸਰੋ ਕਾਰੋਬਾਰ ਹੀ ਇਹਦਾ ਤੇ ਫੌਜੀ ਦਾ।
ਠੀਕ ਆ।
ਡੱਕੇ ਚਾੜ੍ਹ ਦਾਂਗੇ ਇੱਕ ਵਾਰੀ।
ਡੱਕੇ ਚਾੜ੍ਹ ਦੇਣਗੇ ਗਾਂਹ ਪੰਜਾਂ ਸੱਤਾਂ।
ਹਰਪ੍ਰੀਤ ਜੀ, ਠੀਕ ਆ। ਗੱਲ ਇਹ ਕੋਈ ਵੀਰ ਨਾ ਕਰੋ ਗੱਲ।
ਛਿੰਦੋ ਦੀ ਹੱਟੀ ਤੇ ਫਿਰ ਸਵੱਲਾ ਹੀ ਰਹਿਣਾ ਕੰਮ।
ਵੇਖ ਲਓ, ਤੁਹਾਡੇ ਸਾਹਮਣੇ ਸਭ ਤੋਂ ਮਾਲ ਸੌਦਾ ਆਪਣਾ ਹੀ ਇੱਥੇ ਹੁੰਦਾ।
ਹਰਪ੍ਰੀਤ ਜੀ, ਠੀਕ ਇਹ ਜਿਹੜੀਆਂ ਝੋਟੀਆਂ ਵਾ ਨਾ, ਸੱਚ ਇੱਕ ਗੱਲ ਹੋਰ।
ਹਾਂਜੀ।
ਜਿਹੜਾ ਵੀਰ ਲਊਗਾ ਨਾ, 1,10,000 ਦੀ ਜੋੜੀ, ਅੱਛਾ। 100 ਕਿਲੋਮੀਟਰ ਤੇ ਪਹੁੰਚ ਕਰ ਦਾਂਗੇ।
ਠੀਕ ਹੈ ਜੀ।
ਉਹ ਚਾ ਛੋਟ ਨਹੀਂ ਹੋਣੀ, 100 ਕਿਲੋਮੀਟਰ ਤੇ ਪਹੁੰਚ ਹੀ ਕਰਨੀ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਤੇ ਦੂਜੀ ਫੇਰ ਬੇਨਤੀ ਆ, ਆਪਣੀ ਇੱਥੇ ਚਵਾਈ ਕਰਕੇ ਖੜੋ।
ਚਵਾਈ ਕਰਕੇ ਪਾਸ ਕਰਕੇ ਖੜੋ, ਹਨਾ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।